ਇੰਨਾ ਕੁ ਦੁਖੀ ਮੈਂ, ਜਿੰਨਾ ਕੁ ਕੋਈ ਮੇਰੇ ਜੋਗਾ ਹੋਵੇ ਹੀ ਨਾ।
ਵਾਹਿਗੁਰੂ।
ਆ ਘਰ ਵਾਲਾ ਮੇਰਾ ਨਹੀਂ, ਘਰ ਉੱਤੇ ਛੱਤ ਨਹੀਂ ਹੈ। ਬਹੁਤ ਜ਼ਿਆਦਾ ਮੇਰੀ ਗਰੀਬੀ, ਮੇਰੇ ਵਰਗਾ ਗਰੀਬ ਨਾ।
ਮੇਰੀ ਸੂਟ ਨਹੀਂ ਹੈਗਾ?
ਬਾਬਾ ਜੀ, ਕੁਝ ਵੀ ਨਹੀਂ।
ਸੂਟ ਵੀ ਨਹੀਂ ਹੈਗਾ?
ਬਹੁਤ ਗਰੀਬ ਹੈ, ਮੇਰੇ ਵਾਸਤੇ ਕੋਈ ਗਰੀਬ ਨਹੀਂ।
ਵਾਹਿਗੁਰੂ।
ਇੱਕ ਮੇਰੀ ਬੇਟੀ ਰੱਬ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਮਾਤਾ, ਸੂਟ ਨਹੀਂ ਹੈਗਾ ਹੋਰ? ਘਰ ਸੂਟ ਨਹੀਂ ਹੈਗਾ? ਦੱਸ ਮੈਨੂੰ।
ਤੁਸੀਂ ਆਹ ਸੂਟ ਕਿਤੋਂ ਮੰਗ ਮੁੰਗ ਕੇ ਮੈਂ ਪਾ ਲੈਂਦੀ।
ਮੰਗ ਮੁੰਗ ਕੇ ਪਾਨੀ ਹੈ। ਹੁਣ ਤੈਨੂੰ ਰੇਹੜੀ ਚਾਹੀਦੀ ਹੈ, ਰੇਹੜੀ ਤੇ ਕਰੇਂਗੀ ਕੀ ਮਾਤਾ?
ਮੈਂ ਕੋਈ ਸਬਜ਼ੀ ਵੇਚ ਲੂੰਗੀ।
ਸਬਜ਼ੀ ਵੇਚੇਂਗੀ, ਚਾਹ ਚੂਹ ਦਾ ਕੰਮ ਕਰ ਲੇਂਗੀ?
ਹਾਂਜੀ।
ਚਾਹ ਦਾ ਕੰਮ ਕਰ ਲੇਂਗੀ?
ਚਾਹ ਦਾ ਕੰਮ ਕਰ ਲੂੰਗੀ। ਫਿਰ ਮੈਂ ਬੇਟੀ ਵਾਸਤੇ ਰੋਟੀ ਕਮਾ ਕੇ ਦਊਂਗੀ।
ਰੋਟੀ ਕਮਾ ਕੇ ਦੇਂਗੀ।
ਸਕੂਲ ਜਾਂਦੀ ਹੈ। ਮੇਰਾ ਮਾਂ ਬਾਪ ਨਹੀਂ ਹੈਗਾ ਬਾਬਾ।
ਉਹ ਨਹੀਂ, ਜਿਹਦਾ ਮਾਂ ਬਾਪ ਨਹੀਂ, ਉਹਦਾ ਧੰਨ ਗੁਰੂ ਰਾਮਦਾਸ ਹੈ। ਤੇ ਜਿਹਦਾ ਧੰਨ ਗੁਰੂ ਰਾਮਦਾਸ ਹੈ, ਉਹਦਾ ਸਾਰਾ ਹੀ ਕੁਛ ਹੈ। ਠੀਕ ਹੈ ਨਾ? ਇਹ ਗੱਲ ਯਾਦ ਰੱਖਿਓ।
ਬਾਬਾ ਜੀ, ਰੁਲ ਗਈ।
ਸਾਡਾ, ਨਹੀਂ, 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 ਰੋਣਾ ਕਿਉਂ ਤੋਂ ਮਾਤਾ? ਸਾਡਾ ਗੁਰੂ ਬੜਾ ਬੇਅੰਤ ਹੈ, ਉਹ ਹੈ ਧੰਨ ਗੁਰੂ ਰਾਮਦਾਸ।
7 ਮਹੀਨਿਆਂ ਤੋਂ ਜਦੋਂ ਤੋਂ ਮੇਰੀ ਦਾਦੀ ਨੇ ਪਾਲਿਆ।
ਤੈਨੂੰ ਪਾਲਿਆ ਜਦੋਂ ਦਾ। ਕੋਈ ਨਹੀਂ ਪੁੱਤ, ਫਿਰ ਕੀ ਹੋਇਆ, ਇਹ ਲੇਖੇ ਹੁੰਦੇ ਆ, ਕੋਈ ਗੱਲ ਨਹੀਂ, ਘਬਰਾਣਾ ਨਹੀਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਗੱਲ ਜੀ ਬੇਟਾ, ਦੇਖ ਲਈ ਹੈ ਰੇਹੜੀ? ਵੱਡੀ ਹੈ। ਖੁਸ਼ ਹੋ? ਠੀਕ ਹੈ ਮਾਤਾ?
ਹੋਰ ਮਿਹਰਬਾਨੀ।
ਵਧੀਆ ਵਧੀਆ ਬਣ ਗਈ ਰੇਹੜੀ ਚਾਹ ਚੂਹ ਦਾ। ਨਹੀਂ, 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 ਗੁਰੂ ਰਾਮਦਾਸ ਪਾਤਸ਼ਾਹ ਨੇ ਦੇਣਾ।
ਤੁਹਾਡੀਆਂ ਬਹੁਤ
ਨਹੀਂ, ਨਹੀਂ, ਸ਼ੁਕਰ ਆ। ਖੁਸ਼ ਹੈ ਪੁੱਤ? ਹੁਣ ਚਾਹ ਪਾਣੀ ਹੋ ਜਾਊਗਾ ਵਧੀਆ, ਚੱਲ ਪਊਗਾ ਰੋਟੀ ਪਾਣੀ, ਹੈ? ਓਕੇ।
ਤੁਹਾਡੇ ਗੁਣ ਗਾਵਾਂਗੇ ਬਾਬਾ।
ਨਹੀਂ, ਨਹੀਂ, ਸ਼ੁਕਰ ਹੈ ਗੁਰੂ ਰਾਮਦਾਸ ਪਾਤਸ਼ਾਹ ਦਾ। ਦੇਣ ਵਾਲਾ ਕੌਣ ਹੈ? ਤੁਹਾਡਾ ਗੁਰੂ, ਗੁਰੂ ਰਾਮਦਾਸ ਪਾਤਸ਼ਾਹ ਜੀ। ਠੀਕ ਹੈ, ਗੁਰੂ ਰਾਮਦਾਸ ਪਾਤਸ਼ਾਹ ਜੀ ਦਿੰਦੇ ਆ, ਅਸੀਂ ਨਹੀਂ ਦਿੰਦੇ ਹੈਗੇ। ਦੇਣ ਵਾਲਾ ਸਾਡੇ ਪਾਤਸ਼ਾਹ ਜੀ ਹੈ, ਧੰਨ ਗੁਰੂ ਗ੍ਰੰਥ ਸਾਹਿਬ ਜੀ, ਧੰਨ ਗੁਰੂ ਰਾਮਦਾਸ ਜੀ। ਦੇਖੋ, ਠੀਕ ਹੈ ਮਾਤਾ ਜੀ, ਵੇਖੋ ਆ, ਓਕੇ ਯਾਰ, ਰੇਹੜੀ। ਇਹ ਤਾਂ ਤੁਸੀਂ ਚਾਹ ਪਾਣੀ ਦਾ ਕਰ ਸਕਦੇ ਹੋ, ਇਹ ਤੇ ਚਾਹ ਪਾਣੀ ਦਾ ਕਰ ਸਕਦੇ ਹੋ, ਚੌਲ ਛੋਲੇ, ਕੜ੍ਹੀ ਚੌਲ, ਰੋਟੀ ਪਾਣੀ ਦਾ ਬਹੁਤ ਵਧੀਆ ਹੋ ਜਾਣਾ ਮਾਤਾ ਜੀ ਇੱਥੇ। ਹਾਂ, ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਕਿਰਪਾ ਵਾ, ਬਹੁਤ ਸੋਹਣਾ ਬਣ ਗਿਆ ਸਟਾਲ। ਠੀਕ ਹੈ ਪੁੱਤ? ਚਲੋ। ਤੇ ਭੈਣੇ, ਇਹ ਮਾਤਾ ਜੀ ਆ, ਠੀਕ ਹੈ ਜੀ। ਤੇ ਹਾਂ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਤੇ ਆਹ ਇਹਨਾਂ ਦੀ ਪੋਤੀ ਹੈ, ਇਹਨਾਂ ਦੇ ਬਾਪ ਐਕਸਪਾਇਰ ਹੋ ਗਏ ਆ, ਮਾਤਾ ਵੀ ਚਲੇ ਗਏ ਹੋਏ ਆ। ਬੇਟਾ, ਇਹ ਥੋੜ੍ਹੇ ਜਿਹੇ ਸੂਟ ਹੈ ਤੁਹਾਡੇ ਵਾਸਤੇ, ਤੁਸੀਂ ਵੀ ਲੈ ਕੇ ਆਏ, ਤੁਸੀਂ ਵੀ ਦੇ ਦਿਓ ਭੈਣ, ਦੇ ਦਿਓ, ਹਾਂ, ਦੇ ਦਿਓ। ਠੀਕ ਹੈ ਜੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਵਾਹਿਗੁਰੂ ਜੀ। ਨਹੀਂ, ਨਹੀਂ ਮਾਤਾ ਜੀ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ। ਠੀਕ ਹੈ ਜੀ, ਇਹ ਹੋ ਗਿਆ, ਤੁਹਾਡੇ ਸੂਟ ਆ ਗਏ ਜੀ। ਤੇ ਠੀਕ ਹੈ ਮਾਤਾ ਜੀ, ਰੋਣਾ ਨਹੀਂ ਹੈ, ਇਹ ਤੁਹਾਡੇ ਵਾਸਤੇ ਹੀ ਆ। ਤੁਸੀਂ ਕੱਲ੍ਹ ਪਾਟੇ ਸੂਟ ਪਾਏ ਸੀ ਨਾ, ਤੇ ਇਹ ਅਮਾਉਂਟ ਹੈ, ਆ ਫੜ ਲਓ, ਠੀਕ ਹੈ ਜੀ। ਇਹ ਤੁਸੀਂ ਆਪਣੇ ਕਾਰੋਬਾਰ ਦੇ ਵਿੱਚ ਸ਼ੁਰੂਆਤ ਵਿੱਚ ਤੁਹਾਨੂੰ ਦਿੱਤੀ ਹੈ, ਜਿਹਦੇ ਨਾਲ ਤੁਸੀਂ ਚਾਹ ਪਾਣੀ ਦਾ ਆਪਣਾ ਸ਼ੁਰੂ ਕਰ ਸਕਦੇ ਹੋ। ਹੁਣ ਤੁਸੀਂ ਦੱਸੋ, ਤੁਹਾਡਾ ਗੁਰੂ ਹੈ ਕਿ ਨਹੀਂ ਹੈ?
ਹੈ ਗੁਰੂ।
ਹੈਗਾ। ਗੁਰੂ ਰਾਮਦਾਸ ਪਾਤਸ਼ਾਹ ਹੈਗੇ ਨਾ? ਜਿਉਂਦੇ ਗੁਰੂ ਹੈ, ਵਰਤਦੇ ਹੈ ਨਾ?
ਜਿੰਦੇ।
ਯਾਦ ਕਰੋਗੇ, ਸਹਾਈ ਹੋਣਗੇ। ਮੇਰੇ ਵਰਗਿਆਂ ਦੇ ਰੂਪ ਚ ਆਣਗੇ, ਕਿਸੇ ਦੇ ਰੂਪ ਚ ਆਣਗੇ, ਤੁਹਾਡੇ ਅੰਗ ਸੰਗ ਸਹਾਈ ਹੋਣਗੇ। ਠੀਕ ਹੈ? ਤੁਹਾਡਾ ਗੁਰੂ ਬੜਾ ਬੇਅੰਤ ਹੈ, ਉਹ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ। ਠੀਕ ਹੈ ਮਾਤਾ ਜੀ? ਠੀਕ ਹੈ ਬੇਟਾ, ਜਦੋਂ ਵੀ ਕਦੀ ਲੋੜ ਹੋਵੇ ਗੁਰੂ ਰਾਮਦਾਸ ਪਾਤਸ਼ਾਹ ਨੂੰ ਯਾਦ ਕਰਨਾ, ਆਪੇ ਮਹਾਰਾਜ ਕਿਸੇ ਨਾ ਕਿਸੇ ਰੂਪ ਚ ਸਹਾਈ ਹੋਣਗੇ।
ਜਿਨ੍ਹਾਂ ਨੇ ਸਾਡੀ ਰੋਜੀ
ਨਹੀਂ ਨਹੀਂ, ਧੰਨਵਾਦ ਗੁਰੂ ਰਾਮਦਾਸ ਪਾਤਸ਼ਾਹ ਦਾ। ਤੁਹਾਡਾ ਗੁਰੂ ਬੜਾ ਬੇਅੰਤ ਹੈ, ਠੀਕ ਹੈ ਜੀ। ਕਦੀ ਵੀ ਘਾਟ ਮਹਿਸੂਸ ਹੋਵੇ, ਮੇਰੇ ਪਾਪਾ ਨਹੀਂ ਹੈਗੇ, ਮੰਮੀ ਨਹੀਂ ਹੈਗੇ, ਜਿਹਦਾ ਗੁਰੂ ਰਾਮਦਾਸ, ਉਹਦਾ ਸਾਰਾ ਹੀ ਕੁਝ ਹੋ ਜਾਂਦਾ। ਠੀਕ ਹੈ ਮਾਤਾ ਜੀ, ਹੁਣ ਤੁਸੀਂ ਆ ਜਾਓ। ਰਾਜੇ, ਆ ਰੇਹੜੀ ਛੱਡ ਦੇ ਇਹਨਾਂ ਦੇ ਘਰ ਤੱਕ। ਠੀਕ ਹੈ ਜੀ। ਮਾਤਾ ਜੀ, ਜਦੋਂ ਤੁਸੀਂ ਰੇਹੜੀ ਲਾਓਗੇ, ਮੈਨੂੰ ਤੁਸੀਂ ਕਾਲ ਕਰ ਦਿਓ। ਧੰਨ ਗੁਰੂ ਰਾਮਦਾਸ। ਹਾਂਜੀ, ਤੁਹਾਨੂੰ ਆ ਗਿਆ ਵਾ, ਮੈਂ ਤੁਹਾਨੂੰ ਮਾਇਆ ਦਿੰਦਾ, ਤੁਸੀਂ ਛੱਡ ਦਿਓ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਮੇਰਾ ਵੀ ਤੇ ਲੋਟਾ ਜੀ।
ਨਹੀਂ ਬੇਟਾ, ਰੋਣਾ ਨਹੀਂ ਹੈ। ਧੰਨ ਗੁਰੂ ਰਾਮਦਾਸ। ਠੀਕ ਹੈ ਮਾਤਾ ਜੀ, ਮਨ ਨਾ, ਮਨ ਨਾ, ਮਨ ਹਲਕਾ ਕਰੋ। ਧੰਨ ਗੁਰੂ ਰਾਮਦਾਸ। ਕੋਈ ਨਹੀਂ, ਕੋਈ ਨਹੀਂ ਮਾਤਾ, ਲੈ ਜਾਓ, ਠੀਕ ਹੈ। ਚਲੋ ਹੁਣ ਤੁਸੀਂ ਲੈ ਜਾਓ। ਰਾਜੇ, ਛੱਡ ਦੇ ਘਰ ਤੱਕ, ਹੈਂ? ਹਾਂ।